ਹਾਂਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ।
ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਵੀਰੇ ਆਪਣਾ?
ਪਵਨਦੀਪ ਜੀ।
ਪਵਨਦੀਪ। ਅਹ ਕਿਹੜੀ ਜਗ੍ਹਾ ਤੋਂ ਆਏ ਆਪਾਂ?
ਕਲਾਲ ਮਾਜਰਾ ਪਿੰਡ ਹੈ ਵੀਰੇ, ਮਹਿਲ ਕਲਾਂ ਦੇ ਕੋਲੇ, ਬਰਨਾਲੇ ਜ਼ਿਲ੍ਹੇ 'ਚ।
ਬਰਨਾਲਾ ਜ਼ਿਲ੍ਹਾ ਪੈ ਗਿਆ ਆਪਾਂ ਨੂੰ। ਠੀਕ ਹੈ ਵੀਰੇ, ਠੀਕ ਹੈ। ਇਹ ਘੋੜਾ ਬੜਾ ਹੀ ਸੋਹਣਾ ਵੀਰੇ, ਅਹ ਕਿਹਦਾ ਬੱਚਾ ਇਹ? ਕੀ ਨਾਮ ਪਹਿਲਾਂ ਤਾਂ ਘੋੜੇ ਦਾ ਕੀ ਨਾਮ ਹੈ?
ਇਹ ਬਜਾਜ ਹੈ ਜੀ।
ਬਜਾਜ ਘੋੜੇ ਦਾ ਨਾਮ, ਠੀਕ ਹੈ। ਤੇ ਕਿਹਦਾ ਬੱਚਾ ਇਹ ਵੀਰੇ?
ਇਹ ਜੀ ਮਹਿਣੇ ਸੀਗਾ ਜੀ ਪਿੰਡ, ਅ, ਅ, ਬਾਜ ਘੋੜਾ ਆਪਣੇ ਮਿੱਤਰਾਂ ਕੋਲੇ ਸੀਗਾ ਜੀ, ਹੁਣ ਤਾਂ ਉਹ ਸੇਲ ਹੋ ਗਿਆ।
ਅੱਛਾ ਜੀ।
ਹਾਂਜੀ।
ਅਹ ਕਿੰਨੀ ਕੇਜ ਦਾ ਹੋ ਗਿਆ ਹੋਊਗਾ ਇਹ?
ਇਹਨੂੰ ਅਠਾਰਾਂ ਜਨਵਰੀ ਨੂੰ ਅੱਠਵਾਂ ਸਾਲ ਸਟਾਰਟ ਹੋ ਗਿਆ ਜੀ।
ਅੱਛਾ, ਪੂਰੀ ਐਨ ਹਜੇ ਡੇਟ ਡੇਟ ਆਫ ਇਹਦੀ ਡੇਟ ਆਫ ਬਰਥ ਯਾਦ ਰੱਖੀ ਹੈ।
ਹਾਂ। ਪਤਾ ਹੀ ਹੁੰਦਾ ਨਾ, ਚਲੋ ਕੋਈ ਵੀ ਚੀਜ਼
ਬਿਲਕੁਲ ਬਿਲਕੁਲ, ਯਾਦ ਰੱਖਦਾ ਬੰਦਾ, ਜਿਹੜੀ ਚੀਜ਼ ਪਿਆਰ ਨਾਲ ਬੰਦਾ ਸਾਂਭਦਾ ਨਾ।
ਬਾਕੀ ਘਰ ਦਾ ਹੀ ਜਨਮ ਹੈ ਇਹਦਾ।
ਮਾਂ ਵੀ ਆਪਣੇ ਕੋਲੇ ਸੀ?
ਕੋਲੇ ਸੀਗੀ।
ਠੀਕ ਹੈ ਵੀਰੇ, ਤੇ ਕਿੰਨੀ ਕੁ ਹਾਈਟ ਹੋਈਟ ਕੱਢ ਗਿਆ?
ਪੈਂਹਠ ਇੰਚ ਹੈ ਜੀ, ਪੈਂਹਠ ਇੰਚ ਹੈਗਾ ਜੀ।
ਪੈਂਹਠ ਇੰਚ ਹੈਗਾ ਆ ਹਨਾ ਉਹ ਆ। ਤੇ ਉਸ ਤੋਂ ਬਾਅਦ ਵੀਰੇ ਰਿਜ਼ਲਟ ਰਿਜ਼ਲਟ ਵਧੀਆ ਆਉਂਦੇ ਆ?
ਬਹੁਤ ਜੀ ਹੁਣ।
ਇੱਕ ਤਾਂ ਰਿਜ਼ਲਟ ਇੱਥੇ ਤੁਸੀਂ ਕਹਿੰਦੇ ਸੀ ਕੋਲੇ ਲਈ ਫਿਰਦੇ ਸੀ ਇੱਥੇ
ਹਾਂਜੀ ਹਾਂਜੀ ਹਾਂਜੀ, ਹੋਰ ਵੀ ਬਹੁਤ ਆ ਗਏ, ਆਪਣੇ ਘਰੇ ਵੀ ਹੈਗੇ ਆ।
ਅੱਛਾ, ਘਰੇ ਵੀ ਆਏ ਹੋ। ਉਹਨਾਂ ਦੀਆਂ ਕਲਿੱਪ ਜਿਹੜੀਆਂ ਜ਼ਰੂਰ ਦੇ ਦਿਓ ਨਾ, ਉਹ ਵੀ ਆਪਾਂ ਨਾਲ ਦਿਖਾ ਦੇਵਾਂਗੇ।
ਉਹ ਜ਼ਰੂਰ ਦੇ ਦਾਂਗੇ,
ਤੇ ਫੀਸ ਫੂਸ ਕੀ ਰੱਖੀ ਹੋਈ ਹੈ ਵੀਰੇ?
ਪੰਦਰਾਂ ਹਜ਼ਾਰ ਜੀ।
ਅੱਛਾ।
ਹਾਂਜੀ।
ਤੇ ਕੀ ਕੀ ਫੈਸਿਲਿਟੀਆਂ ਨਾਲ ਦਿੰਦੇ ਆ?
ਫੈਸਿਲਿਟੀ ਬਾਕੀ ਗੱਭਣ ਕਰਾ ਕੇ ਦੇਈਦੀ ਹੈ ਬਾਈ।
ਅੱਛਾ।
ਕੋਈ ਐ ਮੱਥੇ ਵੱਟ ਨਹੀਂ ਪਾਈਦਾ ਵੀ ਕੋਈ ਐ।
ਆਪਣੇ ਨਹੀਂ ਡਾਕਟਰ ਵਗੈਰਾ ਦਾ ਅਗਲੇ ਦਾ?
ਹਾਂ, ਉਹ ਹੈਗੀ ਜੀ। ਨਹੀਂ, ਉਹ ਅ, ਡਾਕਟਰ ਤਾਂ ਅਗਲੇ ਦੇ ਹੁੰਦੇ ਜੀ ਜਦੋਂ।
ਡਾਕਟਰ ਖਰਚਾ ਅਗਲੇ ਦਾ, ਡਾਕਟਰੀ ਦਾ ਹਨਾ, ਜੋ ਵੀ ਹੈ ਜੀ।
ਹਾਂਜੀ।
ਠੀਕ ਹੈ ਵੀਰੇ, ਠੀਕ ਹੈ। ਤੇ ਵੀਰੇ ਇਹ ਜਦੋਂ ਰੱਖਿਆ ਸੀ ਉਦੋਂ ਹੀ ਪਤਾ ਲੱਗਣ ਲੱਗ ਪਿਆ ਸੀ ਵੀ ਇਹ ਰੱਖਣਾ, ਐਡਾ ਵੱਡਾ ਘੋੜਾ ਬਣਾਉਣਾ, ਜਾਂ ਫਿਰ ਬਸ ਸਿਰਫ ਇਹ ਸੀ ਟਰਾਈ ਕਰਕੇ ਦੇਖਦੇ ਆ?
ਹਾਂਜੀ, ਇਹ ਨਾ ਵਿੱਚ ਤਾਂ ਹੁੰਦੇ ਆ ਨਾ ਵੀਰੇ ਜਾਨਵਰ, ਜਿਵੇਂ ਬਾਅਦ ਚੋਂ ਆ ਕੇ ਨਿਖਰਦੇ ਆ।
ਹੂੰ।
ਇਹ ਜਿੱਦੇ ਜੰਮਿਆ ਸੀ ਉਦੇ ਹੀ ਮਤਲਬ ਸ਼ੋਅ ਕਰਦਾ ਸੀਗਾ ਵੀ ਮੈਂ ਕੁਛ ਨਾ ਕੁਛ ਕਦੇ ਬਣੂੰਗਾ।
ਹੂੰ।
ਹਾਂ।
ਮਤਲਬ ਐਟੀਟਿਊਡ ਵਾਲਾ ਸੀ।
ਹਾਂ, ਖੜਨੀ ਖੁੜਨੀ ਇਹਦੀ ਜਿਵੇਂ ਅੱਜ ਆ ਹੁਣ ਤੁਸੀਂ ਵੀਡੀਓ ਦੇਖੀ ਆ, ਐਂ ਛੋਟੇ ਹੁੰਦੇ ਸੀ, ਆਪਾਂ ਤੁਹਾਨੂੰ ਫੋਟੋਆਂ ਵੀ ਦੇ ਦਾਂਗੇ ਛੋਟੇ ਹੁੰਦੇ ਦੀਆਂ।
ਅੱਛਾ, ਉਹ ਵੀ ਰੱਖੀਆਂ ਹੋਈਆਂ ਹਲੇ ਤੱਕ?
ਹਾਂਜੀ ਹਾਂਜੀ।
ਇਹੀ ਆ।
ਬਾਕੀ ਅਹ, ਬਾਕੀ ਇਹਨੂੰ ਰੱਖਣ ਦੀ ਗੱਲ, ਮੇਰਾ ਤਾਂ ਪਹਿਲਾਂ ਬਾਹਰ ਜਾਣ ਦਾ, ਜਿਵੇਂ ਅੱਜ ਹੁਣ ਸਾਰੇ ਹੀ ਹਨਾ ਮਤਲਬ ਜਾਂਦੇ ਆ।
ਆਪਣਾ ਪੰਜਾਬ ਤਕਰੀਬਨ ਤੁਰਿਆ ਬਾਹਰ ਨੂੰ ਆ, ਬਿਲਕੁਲ ਜੀ, ਹਾਂਜੀ।
ਤੁਰੇ ਜਾਂਦੇ ਜਾਂਦੀ ਜਦੋਂ ਇਹ ਜੰਮਿਆ ਸੀ, ਮੈਂ ਆਪਦੇ ਫਰੈਂਡ ਨਾਲ ਜਾਂਦੀ ਡਿਸਕਸ ਕਰੀ ਸੀ, ਮੈਂ ਕਿਹਾ ਵੀ ਆਪਾਂ ਕੇਰਾਂ ਇਹਨੂੰ ਟਰਾਈ ਕਰਨੀ ਆ ਬਣਾਉਣਾ, ਸਾਨੂੰ ਪਤਾ ਸੀ ਵੀ ਬਣੂਗਾ ਕੁਛ ਨਾ ਕੁਛ।
ਹੂੰ। ਹੂੰ।
ਜਾਂਦੀ ਮੈਂ ਕੇਰਾਂ ਕੈਨਸਲ ਕਰਤਾ ਸੀਗਾ ਉਦੋਂ। ਹੁਣ ਜਾਂਦੀ ਇਹ ਇਹਦੀ ਵਜ੍ਹਾ ਨਾਲ ਹੀ ਜਿਹੜਾ ਹੁਣ ਪੰਜਾਬ ਚ ਆ, ਇਹਦੀ ਵਜ੍ਹਾ ਨਾਲ ਹੀ ਅੱਜ ਦੀ ਘੜੀ।
ਹੁਣ ਮਤਲਬ ਬਾਹਰ ਜਾਣ ਬਿਲਕੁਲ ਦਿਲ ਨਹੀਂ ਕਰਦਾ?
ਨਾ, ਹੁਣ ਆਇਆ ਵੀਰੇ ਦੇਖੋ, ਹੁਣ ਚਾਰ ਬੰਦੇ ਬੈਠੇ ਆ ਹਨਾ, ਤੇ ਨਹੀਂ ਕਿਹਨੇ ਮਿਲਣਾ ਸੀ ਜਾਂ ਹੋਰ ਹਨਾ।
ਹੂੰ। ਉਹ ਬਾਹਰ ਤਾਂ ਫਿਰ ਐ ਸੀਗਾ ਵੀ ਜਾਂ ਤਾਂ ਹੁਣ ਡਰਾਈਵਰ ਬਣੇ ਹੁੰਦੇ ਜਾਂ ਫਿਰ ਕਿਤੇ ਦਿਹਾੜੀਏ ਬਣੇ ਹੁੰਦੇ ਨਾ।
ਕੁਛ ਵੀ ਆ, ਬਾਕੀ ਚੱਲ ਜਿਹੜਾ ਨੌ ਮਤਲਬ ਇਹਨੇ ਹੋ ਜਾਣਾ, ਉਹ ਚਾਹੇ ਤੁਹਾਡੇ ਕੋਲੇ ਰੁਪਈਏ ਕਿੰਨੇ ਵੀ ਆ ਜਾਣ, ਚਾਹੇ ਬਾਹਰ ਕਿੰਨੇ ਮਰਜ਼ੀ ਕਮਾ ਲਓ, ਆਹ ਨੌ ਨਹੀਂ ਨਾ ਬਣਦਾ।
ਬਿਲਕੁਲ।
ਜਿਹੜਾ ਨੌ।
ਤੇ ਵੀਰੇ ਨਾਮ ਦੇ ਨਾਲ ਨਾਲ ਇਹ ਪੈਸਾ ਵੀ ਕਮਾ ਕੇ ਦੇ ਰਿਹਾ?
ਸਾਰਾ ਕੁਝ ਹੀ ਹੈ ਵੀਰੇ। ਆਪਾਂ ਐਵੇਂ ਕਹੀਏ, ਬਹੁਤ ਵਧੀਆ ਜੀ।
ਸਾਰਾ ਕੁਝ ਆ ਰਿਹਾ ਹੈ ਨਾ। ਤੇ ਇਹ ਕੀ ਖੁਰਾਕ ਖਰੂਕ ਕੀ ਸਿਸਟਮ ਹੈ ਵੀਰੇ ਛੋਟੇ ਹੁੰਦੇ ਤੋਂ ਹੁਣ ਤੱਕ, ਯਾਨੀ ਕਿ ਕੁਝ?
ਮੇਰੀ ਅ, ਅ, ਮੇਰੀ ਨਾ ਰੈਗੂਲਰ ਜੀ ਖੁਰਾਕ ਉਹੀ, ਮੈਂ ਸਿਆਲਾਂ 'ਚ ਵੀ ਨਹੀਂ ਕਦੇ ਕੋਈ ਬਾਹਲੀ ਚੇਂਜ ਕਰੀ, ਸੋਇਆਬੀਨ ਦੀ ਅ, ਸੋਇਆਬੀਨ ਤੇ ਛੋਲੇ ਵੀਰੇ, ਤੇ ਨਾ ਮਾਤਰ ਜਿਹਾ ਚੋਕਰ ਜਿਹਾ।
ਹੂੰ। ਹੂੰ।
ਬਸ ਮੇਰੀ ਆਹੀ ਮੇਨ ਡਾਈਟ ਆ।
ਅੱਛਾ, ਬਸ ਇਹੀ ਚੱਲਦਾ।
ਬਾ ਮੈਂ ਐਵੇਂ ਕਹਾਂ ਬਾਹਲਾ ਕੁਛ ਨਾ ਕੋਈ ਮਸਾਲੇ ਮਸੂਲੇ ਨਾ ਕੋਈ ਹੋਰ ਬਦਲਵੀਂ ਡਾਈਟ ਜੀ ਨਹੀਂ, ਮੈਂ ਕਦੇ ਰੁੱਤਾਂ ਦੇ ਹਿਸਾਬ ਦੇ ਨਹੀਂ, ਬਸ ਰੈਗੂਲਰ ਪਾਈ ਜਾਂਦਾ।
ਅੱਛਾ।
ਕਦੇ ਕੋਈ ਪ੍ਰੋਬਲਮ ਨਹੀਂ, ਬਹੁਤ ਸੋਹਣੇ ਸਾਰਾ ਕੁਝ।
ਓਕੇ ਓਕੇ।
ਹਾਂਜੀ।
ਤੇ ਕਦੇ ਵੀਰੇ ਲੱਗਾ ਨਹੀਂ ਕਿ ਵੀ ਹਾਂ ਵੀ ਜੇ ਆਪਾਂ ਅਹ, ਬਾਹਰ ਚੱਲ ਜਾਂਦੇ ਪੈਸੇ ਵੱਧ ਕਮਾ ਲੈਂਦੇ?
ਨਹੀਂ ਕੋਈ ਆਇਆ ਨਾ ਵੀ ਪੈਸਿਆਂ ਦਾ ਵੀ ਐ ਹੁੰਦਾ, ਪੈਸੇ ਕਿਹੜਾ ਆਪਾਂ ਖਾਣੇ ਹੁੰਦੇ ਨਾ। ਮੈਂ ਇਹ ਗੱਲ ਮੇਰੀ ਜਿਹੜੀ ਸੋਚ ਆ ਡੋਡੀ ਆ ਵੀ ਲੋੜ ਜੋਗੇ ਜੇ ਪੈਸੇ ਆਈ ਜਾਣ, ਵੀ ਐ ਨਹੀਂ ਵੀ ਕੋਈ ਬੈਂਕ ਬੈਲੈਂਸ ਹੋਵੇ, ਪਰ ਜਿਹੜਾ ਜਾਂਦੀ ਇਹਦੇ ਨਾਲ ਨੌ ਆ, ਮੇਰਾ ਖਿਆਲ ਆ ਵੀ ਜਿਹੜੇ ਆ ਮਗਰ ਮੂਹਰੇ ਬੰਦੇ ਬੈਠੇ ਹੋਣਗੇ ਸ਼ਾਇਦ ਇਹਨਾਂ ਕੋਲ ਕਿਤੇ ਜ਼ਿਆਦੇ ਪੈਸੇ ਹੋਣਗੇ ਨਾ ਆਪਣੇ ਨਾਲ, ਆਪਾਂ ਤਾਂ ਕੁਝ ਵੀ ਨਹੀਂ।
ਹੂੰ ਬਿਲਕੁਲ।
ਬਟ ਜਾਣ ਦੀ ਅੱਜ ਇਹਦੀ ਬਦੌਲਤ ਸਾਰੇ ਆ ਬੈਠੇ।
ਬਿਲਕੁਲ, ਪਿਆਰ ਪੈ ਗਿਆ ਸਾਰਿਆਂ ਨੂੰ, ਵੱਡੇ ਵੱਡੇ ਬੰਦਿਆਂ ਨਾਲ ਵੀ ਪਿਆਰ ਪੈ ਜਾਂਦਾ ਹੈ।
ਪਿਆਰ ਪੈ ਜਾਂਦਾ। ਹਾਂਜੀ,
ਜਿਹੜਾ ਬੰਦਾ ਸੋਚਦਾ ਵੀ ਹਾਂ ਵੀ ਇਹ ਬੰਦੇ ਜਿਹੜੇ ਆ ਸ਼ਾਇਦ ਸਾਡੇ ਨਾਲ ਕਦੇ ਹੱਥ ਮਿਲਾਊਗੇ ਜਾਂ ਕਦੇ ਆਪਾਂ ਯਾਰ ਇਹ ਬੰਦੇ ਨੂੰ ਦੇਖ ਸਕਾਂਗੇ ਲਾਈਵ।
ਹਾਂ ਹਾਂ ਆ ਜਾਂਦੀ ਹੁਣ ਹੁਣ ਉਹ ਬੰਦੇ ਜਾਂਦੀ ਆਪਣੇ ਮੈਂ ਮਤਲਬ ਮੂਹਰੋਂ ਹੋਣਗੇ ਕੋਈ ਐਨ ਆਰ ਆਈ ਬੰਦੇ, ਸਾਡੇ ਪਿੰਡੋਂ ਪਹਿਲਾਂ ਲਾਈਵ ਉਹਨੇ ਵੀਡੀਓ ਕਾਲ ਕਰੀ ਬੰਦੇ ਨੇ, ਉਹਦੇ ਨਾਲ ਪਹਿਲਾਂ ਅਟੈਚਮੈਂਟ ਕਰਾਈ ਵੀ ਮਤਲਬ ਕਹਿਣ ਦਾ ਭਾਵ ਆ ਕੇ ਚਾਹ ਨਾਲ ਨਾ ਮਿਲਦਾ ਬੰਦਾ।
ਹੂੰ ਬਿਲਕੁਲ।
ਹਾਂਜੀ,
ਜਿਹੜਾ ਬੰਦਾ ਸੋਚਦਾ ਹੁੰਦਾ ਵੀ ਹਾਂ ਯਾਰ ਇਹ ਬੰਦਿਆਂ ਨੂੰ ਕਦੇ ਮੈਂ ਦੇਖਣਾ ਆ ਜ਼ਿੰਦਗੀ 'ਚ, ਅੱਜ ਉਹ ਆਪ ਆ ਕੇ ਲੱਭਦੇ ਫਿਰਦੇ ਆ ਕਿ ਹਾਂ ਬਾਈ ਉਹ ਘੋੜਾ ਬਾਈ ਦਾ ਜਿਹਦਾ ਆ ਉਹ ਬੰਦਾ ਕਿੱਥੇ ਆ।
ਹਾਂ ਆਪ ਆ ਕੇ ਹਾਂ ਇਹ ਇਹ ਚੀਜ਼ ਹਾਂ ਆਪਣਾ ਹੀ ਦੇਖ ਲਓ ਤੁਸੀਂ ਹਨਾ, ਕਹਿਣ ਦਾ ਭਾਵ ਜੇ ਘੋੜਾ ਤਾਂ ਹੀ ਬੈਠੇ ਹੋ ਨਹੀਂ ਮੰਡੀ 'ਚ ਹੋਰ ਕਿੰਨੇ ਤੁਰੇ ਫਿਰਦੇ ਨੇ ਹਨਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ। ਮੰਡੀ 'ਚ ਨਹੀਂ ਤਾਂ ਹੋਰ ਆਪਾਂ ਚਲੋ ਘੋੜੇ ਸਭ ਦੇ ਵਧੀਆ ਆ, ਆਪਾਂ ਕਿਸੇ ਦੇ ਘੋੜਾ ਨਿੰਦਦੇ ਮਾੜਾ ਨਹੀਂ ਹੈ।
ਹਾਂ ਜਾਂਦੀ ਪਰ ਪਰ ਤੁਸੀਂ ਘੋੜੇ ਵਾਲਿਆਂ ਕੋਲ ਹੀ ਜਾਣਾ।
ਬਿਲਕੁਲ, ਅਸੀਂ ਘੋੜੇ ਵਾਲੇ ਕੋਲ ਜਾਣਾ। ਹੁਣ ਬਾਹਰ ਯਾਰ ਬਾਈ ਭਾਵੇਂ ਕੋਈ ਕਰੋੜਾਂ ਦੀ ਗੱਡੀ ਲੈ ਕੇ ਖੜਾ ਹੋਵੇ, ਮੈਨੂੰ ਕੀ ਮਤਲਬ ਆ ਹਨਾ, ਕੋਈ ਜੀ ਬੈਗ ਨਾ ਘੁੰਮੀ ਜਾਣ ਕੁਛ, ਮੈਂ ਉਹਨਾਂ ਦੀ ਥੋੜਾ ਇੰਟਰਵਿਊ ਕਰਨੀ ਜਾ ਕੇ, ਮੈਨੂੰ ਤੁਹਾਡੇ ਤੇ ਹੀ ਮਤਲਬ ਆ ਹਨਾ।
ਹਾਂ ਉਹ ਉਹ ਤੁਹਾਨੂੰ ਕੀ ਮਤਲਬ? ਹਾਂ ਕੁਛ ਮਰਜ਼ੀ। ਹਾਂ ਇਹ ਚੀਜ਼ ਹਾਂ
ਕਾਰਨ ਕੀ ਹੈ ਬਈ ਤੁਸੀਂ ਜਿਹੜੀ ਚੀਜ਼ ਪਾਲੀਓ ਉਹ ਤਾਂ ਪੈਸੇ ਨਾਲ ਕੋਈ ਵੀ ਖਰੀਦ ਲਓ।
ਹਾਂ ਇਹਦੇ ਇਹਦੇ ਨਾਲ ਮਿਹਨਤ ਤੇ ਲੱਕ ਆ,
ਮੈਂ ਇਹਦੇ ਨਾਲ ਇਹ ਮਿਹਨਤ ਲੱਕ ਦੇ ਨਾਲ ਤੁਹਾਡੇ ਅੱਠ ਸਾਲ ਦੀ ਜਿਹੜੀ ਮਿਹਨਤ ਹੈ ਨਾ, ਜੇ ਤੁਸੀਂ ਕਹਿੰਦੇ ਹੋ ਉਹ ਜ਼ਿਆਦਾ ਮਾਇਨੇ ਰੱਖਦੀ, ਉਹ ਪੈਸਾ ਉੱਤੇ ਖਤਮ ਹੋ ਜਾਂਦਾ ਆ।
ਮਿਹਨਤ। ਹਾਂ ਉਹ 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 ਜ਼ਿਆਦਾ ਮਾਇਨੇ ਰੱਖਦਾ, ਪੈਸਾ ਨਹੀਂ ਮਿਲਦਾ। ਹਾਂਜੀ ਹਾਂਜੀ ਹਾਂਜੀ
ਪੈਸਾ ਤਾਂ ਐ ਆ ਕਿ ਹਰ ਇੱਕ ਬੰਦੇ ਕੋਲ ਹੋ ਸਕਦਾ ਆ ਹਨਾ, ਤੇ ਅੱਠ ਸਾਲ ਦੀ ਮਿਹਨਤ ਜਿਹੜੀ ਹੈ ਤੁਹਾਡੀ ਹੀ ਆ, ਤੁਹਾਨੂੰ ਪਤਾ।
ਹੋ ਸਕਦਾ ਜੀ। ਇਹ ਚੀਜ਼ ਆਏ ਆ ਵੀਰੇ, ਜੇ ਮੰਨ ਲਾ ਹੁਣ ਪੈਸਾ ਵੀ ਆ ਬੰਦੇ ਕੋਲੇ ਤਾਂ ਠੀਕ ਆ, ਲੈ ਤਾਂ ਲਊ ਬੰਦਾ ਪੈਸੇ ਨਾਲ, ਪਰ ਉਹਨੂੰ ਗਾਹਾਂ ਰੱਖਣਾ ਵੀ ਆ ਇਹਨੂੰ, ਇਹ ਚੀਜ਼ ਹਾਂ ਨਹੀਂ ਮਿਲਦੀਆਂ, ਗਾਹਾਂ ਪਾਲਣਾ ਵੀ ਆ, ਹਾਂ ਮੂਹਰੇ
ਹੂੰ ਹੂੰ ਨਹੀਂ ਬਈ ਪੈਸੇ ਨਾਲ ਨਹੀਂ ਮਿਲਦੀਆਂ ਚੀਜ਼ਾਂ, ਪੈਸੇ ਨਾਲ ਤਾਂ ਕੁਦਰਤੀ ਆ, ਦੇਖ ਲਓ ਪਾਲਣਾ ਵੀ ਮੂਹਰੇ ਜਾ ਕੇ ਵੀ ਦੇਖਣਾ ਨਾ, ਘੋੜਾ ਜਿਹੜਾ ਇਕੱਲਾ ਪਾਲਣਾ ਜਾਂ ਚਲਾਣਾ ਵੀ ਆਉਂਦਾ ਹੋਵੇ ਬੰਦੇ ਨੂੰ, ਰੱਖਣਾ ਆਉਂਦਾ ਹੋਵੇ ਹਨਾ।
ਚਲਾਉਣਾ ਵੀ ਸਾਰਾ ਕੁਝ ਚਾਹੀਦਾ। ਹਾਂਜੀ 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 ਜਨੂਨ ਹੋਣਾ ਚਾਹੀਦਾ ਅਸਲ 'ਚ ਘੋੜਾ ਰੱਖਣ ਲਈ, ਬਹੁਤ ਵੱਡਾ ਜਨੂਨ ਜਾਂਦੀ, ਛੋਟਾ ਮੋਟਾ ਨਹੀਂ।
ਫਿਰ ਜਨੂੰਨ। ਬਿਲਕੁਲ ਵੀਰੇ।
ਦੇਖ ਕੇ ਤਾਂ ਆਪਾਂ ਰੱਖ ਲੈਂਦੇ, ਉਹ ਦੋ ਦੋ ਮਹੀਨੇ ਛੇ ਮਹੀਨੇ ਰੱਖਦੇ ਆ, ਮਗਰੋਂ ਵੇਚ ਦਿੰਦੇ ਆ ਫਿਰ ਉਹ।
ਇਹ ਨਾ ਮਤਲਬ ਮੰਨਿਆ ਜਾਂਦਾ ਵੀ ਬੰਦਾ ਰੋਟੀ ਖਾਂਦਾ ਹੋਵੇ ਤੇ ਘੋੜਾ ਹਿਣਕ ਪਵੇ ਤਾਂ ਆਪਣੀ ਰੋਟੀ ਛੱਡ ਕੇ ਪਹਿਲਾਂ ਇਹਨੂੰ ਬੰਦਾ ਖਾਣਾ ਪਾਉਂਦਾ ਉਹ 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 ਬੰਦਾ ਕਾਮਯਾਬ ਹੁੰਦਾ ਆ।
ਹਾਂ ਇਹ ਇਹ ਜ਼ਰੂਰੀ ਹੈ ਇਹਦਾ ਪਹਿਲਾਂ ਪਹਿਲਾਂ ਵੀਰੇ ਪਹਿਲਾਂ ਪਹਿਲਾਂ ਹਾਂ
ਜਿਹੜਾ ਬੰਦਾ ਕਹਿੰਦਾ ਕੋਈ ਗੱਲ ਨਹੀਂ ਹਿਣਕ ਦਾ ਡੰਡਾ ਮਾਰ, ਉਹ ਉਹਦੇ ਲਈ ਨਹੀਂ ਇਹ ਬਣਦੀ ਹਨਾ।
ਹਾਂ ਉਹ ਉਹ ਚੀਜ਼ ਨਹੀਂ। ਹਾਂ
ਇਹ ਚੀਜ਼ਾਂ ਕੱਲ ਵੀ ਇੱਥੇ ਮੈਂ ਇੱਕ ਤੁਰਿਆ ਜਾਂਦਾ, ਬੰਦੇ ਨੇ ਨਾ ਘੋੜੀ ਵੇਚਣ ਲਈ ਲੈ ਕੇ ਆਏ ਸੀਗੇ, ਘੋੜੀ ਤੇ ਡੰਡਾ ਮਾਰਿਆ।
ਹਾਂਜੀ
ਮੈਂ ਕਿਹਾ ਯਾਰ ਬਾਈ ਤੈਨੂੰ ਤੂੰ ਸਿਰਫ ਵੇਚਣ ਤੱਕ ਮਤਲਬ ਸੀ ਤੈਨੂੰ।
ਹੂੰ
ਪਰਸੋਂ ਮੈਂ ਆਇਆ ਸੀ, ਕੱਲ ਆ ਨਹੀਂ ਉਹ ਘੋੜੀ ਤੇ ਡੰਡਾ ਮਾਰਿਆ। ਮੈਂ ਕਿਹਾ ਯਾਰ ਡੰਡਾ ਕਿਉਂ ਮਾਰਿਆ? ਕਹਿੰਦਾ ਖੜੀ ਜਾਂਦੀ। ਮੈਂ ਖੜੀ ਜਾਂਦੀ ਹੈ ਬਾਈ ਯਾਰ ਇਹਨੂੰ ਛਾਂ ਦੇ ਦੋ ਮਿੰਟ ਖੜੀ ਕਰ ਲਾ, ਪੈ ਤੁਰੀ ਜਾਂਦੀ ਥੋੜਾ ਵਿਕੀ ਜਾਣੀ, ਤੂੰ ਰੋਕ ਲਾ ਕੇ ਤੇਰੀ ਸ਼ਾਮੇ ਖੜੀ ਕਰ ਵਿਚਾਰੀ ਨੂੰ ਦਮ ਦਵਾ ਹਨਾ।
ਹਾਂ ਹਾਂ ਟੰਗ ਹਾਂ ਹਾਂ ਰੋਕ ਲਾ। ਹਾਂ ਹਾਂ ਸਹੀ ਗੱਲ
ਉਹ ਸਵੇਰ ਦੀ ਤੂੰ ਲੈ ਕੇ ਤੋਰੀ ਜਾਣਾ ਤੋਰੀ ਜਾਣਾ, ਉਹਨੂੰ ਰੁਕਣਾ ਹੀ ਆ।
ਠੀਕ ਹੈ,
ਤੇ ਇਹ ਪਿਆਰ ਨਾਲ ਜ਼ਿਆਦਾ ਮੰਗਦੇ।
ਪਿਆਰ ਨਹੀਂ
ਤੇ ਵੀਰੇ ਇਹ ਆਪਣਾ ਕੰਟੈਕਟ ਨੰਬਰ ਕੀ ਆ?
ਮੇਰਾ ਅਠਾਨਵੇਂ ਸੱਤ ਉਨਾਨਵੇਂ ਸੱਠ ਛੇ ਸਤਾਹਠ, nine eight seven eight nine six zero double six seven.
ਠੀਕ ਆ ਵੀਰੇ।
ਹਾਂਜੀ
ਤੇ ਮਿੱਤਰੋ ਬਾਈ ਹੁਣਾਂ ਕੋਲ ਬਹੁਤ ਹੀ ਸੋਹਣਾ ਘੋੜਾ ਆ, ਸੁਨੱਖਾ ਬਹੁਤ ਆ ਔਰ ਘੋੜੇ 'ਚ ਪੂਰੇ ਫੀਚਰ ਆ ਤੇ ਐਟੀਟਿਊਡ ਬਹੁਤ ਸੋਹਣਾ ਆ ਘੋੜੇ ਦਾ। ਤੇ ਤੁਸੀਂ ਵੀਡੀਓ 'ਚ ਆਪੇ ਦੇਖ ਹੀ ਲਿਆ ਹੋਣਾ ਵੀ ਘੋੜਾ ਚੱਲਦਾ ਤੇ ਖੜਦਾ ਕਿੱਦਾਂ ਹੈ ਨਾ। ਤੇ ਮੇਰਾ ਵੀਰ ਜੇ ਕਿਸੇ ਨੇ ਬਈ ਨੇ ਘੋੜੀ ਮੇਟ ਕਰਾਣੀ ਹੋਈ ਤਾਂ ਬਾਈ ਹੁਣਾਂ ਨੂੰ ਕੰਟੈਕਟ ਜ਼ਰੂਰ ਕਰਿਓ। ਨੰਬਰ ਤੁਹਾਨੂੰ ਥੱਲੇ ਮੈਂਸ਼ਨ ਵੀ ਕਰ ਦਿੱਤਾ ਆ ਤੇ ਥੱਲੇ ਸਕਰੀਨ ਤੇ ਵੀ ਆਉਂਦਾ ਹੋਊਗਾ, ਤੇ ਕਾਲ ਜ਼ਰੂਰ ਕਰਿਓ। ਬਾਕੀ ਬਾਈ ਹੁਣਾਂ ਦਾ ਘੋੜਾ ਵੈਸੇ ਵੀ ਜ਼ਰੂਰ ਦੇਖਣ ਜਾਇਓ, ਠੀਕ ਹੈ ਜੀ। ਤੇ ਬਾਕੀ ਤਾਂ ਮੰਡੀ ਦੇ ਵਿੱਚ ਤਾਂ ਹਜੇ ਚੱਲ ਰਿਹਾ ਆ, ਜਿਹੜਾ ਕਿਸੇ ਵੀਰ ਨੇ ਦੇਖਣਾ ਤਾਂ ਮੰਡੀ 'ਚ ਵੀ ਆ ਕੇ ਹਲੇ ਦੇਖ ਸਕਦਾ ਹੈ। ਠੀਕ ਹੈ ਵੀਰੇ, ਮਿਲਦੇ।